ਲੈ ਵੇ ਮਿੱਤਰੋ, ਕਰਤਾ ਢੇਰੀ ਅੱਗ ਦੀ। ਆ ਮਿੱਤਰੋ, ਪਾਉਂਦਾ ਰੰਜਾਟ। ਲੈ ਵੇ, ਲੈ ਵੇ, ਚੱਲ ਵੇ ਚੱਲ। ਸਿਰੇ ਦਾ ਮੈਚ। ਜਾਂਦਾ ਬੜਕਦਾ। ਅੱਗ, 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 ਅੱਗ ਅੜ ਤੇ ਮਿੱਤਰੋ, ਅੜ ਗਿਆ, ਅੜ ਗਿਆ, ਅੜ ਗਿਆ ਮਿੱਤਰੋ। ਧੂਆਂ, ਧੂਆਂ, ਧੂਆਂ। ਲੰਘਿਆ, ਲੰਘਿਆ, ਲੰਘਿਆ। ਆਓ ਲੈ। 2 ਮਿੰਟ 13 ਸਕਿੰਟ ਆਇਆ ਮਿੱਤਰੋ ਇਹਦਾ ਟਾਈਮ। 2 ਮਿੰਟ 13 ਸਕਿੰਟ ਮਿੱਤਰੋ, ਜਮਾ ਆ ਕੇ ਕਹੀਏ ਆਪਾਂ ਖੜ ਗਿਆ ਸੀ ਮੋੜ ਤੋਂ, ਥੋੜਾ ਜਿਹਾ ਲੀਹਾ ਪਾੜ ਗਿਆ ਸੀ ਮਿੱਤਰੋ। 2 ਮਿੰਟ 13 ਸਕਿੰਟ।
ਲੈ ਮਿੱਤਰੋ, ਚਮਕੌਰ ਸਾਹਿਬ ਵਾਲਾ ਕਹਿੰਦੇ ਬਿੰਦਾ ਆ ਗਿਆ, ਸੋਨਾਲੀਕਾ ਟਾਪਿਆਂ ਵਾਲਾ, 911 ਸ੍ਰੀ ਚਮਕੌਰ ਸਾਹਿਬ। ਤੇ ਦੇਖਦੇ ਆ ਕੀ ਬਣਦਾ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਲੈ ਵੀ ਮਿੱਤਰੋ, ਦੂਜਾ ਟਰੈਕਟਰ ਆ ਗਿਆ ਚਮਕੌਰ ਸਾਹਿਬ ਵਾਲਿਆਂ ਦਾ।
911 ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਦੌੜਦਾ ਮੇਰੇ ਵੀਰੋ, ਜੈਕਾਰੇ। ਆਓ ਕਹਿੰਦੇ ਸਾਹਮਣੇ।
ਹੱਕ ਤਾਂ ਬਿੰਦੇ ਨੇ ਕਹਿੰਦੇ ਹੱਕ ਤਾਂ। ਭਰੋਲਾ ਜਾਂਦਾ ਭਰੋਲਾ। ਲੈ ਵੀ ਮਿੱਤਰੋ, ਨੱਚਦਾ ਹੀ ਜਾਂਦਾ ਟਰੈਕਟਰ, ਨੱਚਦਾ ਹੀ ਜਾਂਦਾ, ਨੱਚਦਾ ਹੀ ਜਾਂਦਾ। ਬਿੰਦਾ ਬਿੰਦਾ ਕਹਿੰਦੀ ਆ ਦੁਨੀਆ, ਬਿੰਦਾ ਬਿੰਦਾ ਕਹਿੰਦੀ ਆ।
ਆਹ ਮੁੰਡਾ ਛਾਇਆ ਹੋਇਆ ਮੇਰੇ ਵੀਰੋ, ਇੰਸਟਾ ਦੇ ਉੱਤੇ, ਰੀਲਾਂ ਦੇ ਉੱਤੇ ਛਾਇਆ ਹੋਇਆ। ਆਹ ਆਉਂਦਾ ਕਹਿੰਦੇ ਚਮਕੌਰ ਦੀ ਧਰਤੀ ਦਾ ਬਿੰਦਾ ਦਾ, ਆਹ ਰੋਪੜ ਵਾਲਾ ਆਉਂਦਾ।
ਹਟੋ, ਰੋਪੜ ਵਾਲਾ ਆਉਂਦਾ। ਗੱਲਾਂ ਵੱਖਰੀਆਂ, ਆਹ ਕਹਿੰਦੇ
ਏ ਲੜਨਾ ਜਹਾਜ਼, ਜੱਟਾਂ ਦਾ ਜਹਾਜ਼,
ਸੋਨਾਲੀਕਾ ਪੱਖਾ ਜਾਂਦਾ, ਗੱਲਾਂ ਵੱਖਰੀਆਂ।
ਜੱਟਾਂ ਦਾ ਜਹਾਜ਼, ਜਹਾਜ਼।
ਆਹ ਹੋ ਗਈ ਕਮਾਲ ਮੇਰੇ ਵੀਰੋ, ਕਮਾਲ। ਆਹ ਦੇਖੋ ਸਾਹਮਣੇ ਕਿ ਸੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਹੈ।
ਇਹਦਾ ਜਹਾਜ਼ ਆ ਮਿੱਤਰੋ, ਜਹਾਜ਼।
ਪੀਬੀ 31 ਵਾਲਾ ਵੱਡਾ ਮਾਣ ਕਰਦਾ ਓਏ ਆ ਗਿਆ।
ਉਹ ਬਿੰਦਾ ਆ ਗਿਆ।
ਸੋਨਾਲੀਕਾ ਪੱਖਾ ਆਉਂਦਾ ਓਏ।
ਉਹ ਕਹਿੰਦੇ ਕਪਲੌਰ ਵਾਲਾ ਬਿੰਦਾ ਆਉਂਦਾ, ਖਿੱਚ ਖਿੱਚ ਖਿੱਚ। ਆ ਬਿੰਦਿਆ, ਬੱਲੇ ਬੱਲੇ ਬੱਲੇ, ਉਹ ਬੱਲੇ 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 ਬੱਲੇ। ਏ
ਇਹਦਾ ਸਮਾਂ ਨੋਟ ਕਰੀਏ ਮੇਰੇ ਮਿੱਤਰੋ,
ਇਹਦਾ ਸਮਾਂ ਨੋਟ।
ਸਮਾਂ ਸਮਾਂ।
ਲੈ ਵੀ ਮਿੱਤਰੋ, ਮੇਲਾ ਮੇਲਾ ਮੇਲਾ।
ਭਾਈ ਸੁਣ ਕੇ ਹੁਣ ਤਾੜੀ ਜ਼ਰੂਰ ਮਾਰ ਲਿਓ ਇੱਕ ਵਾਰੀ ਸੁਣ ਕੇ।
ਰੋਕ ਲਾ ਗੱਭਰੂਆ, ਰੋਕ ਲਾ, ਇੱਥੇ ਹੀ ਰੋਕ ਲਾਂਗੇ।
ਮਿੱਤਰੋ, ਮਗਰ ਵੀ ਦੇਖੋ, ਕਰਦਾ ਰੋਲ ਕਰਤਾ।
1 ਮਿੰਟ 41 ਸੈਕਿੰਡ 9 ਮਾਈਕਰੋ ਤਾੜੀ ਲਾ।
ਲੈ ਮਿੱਤਰੋ, ਪਹਿਲਾ ਨੰਬਰ ਆ ਗਿਆ ਮਿੱਤਰੋ, ਪਹਿਲਾ।
41 9 ਦਾ ਸਮਾਂ ਲੱਗਿਆ ਹੈ ਸ੍ਰੀ
1:41, 1:41 9।
ਲਾਗੇ ਕਰਕੇ ਕਪਲੌਰ ਪਿੰਡ ਆ ਮੇਰੇ।
ਲੈ ਵੀ ਮਿੱਤਰੋ,
ਔਰ ਸਾਹਮਣੇ ਕਹਿੰਦੇ ਮੇਰੇ ਮਿੱਤਰੋ
ਤੱਕੋ ਨੀ ਲਾਇਆ, ਉਹ ਤੱਕੋ, ਉਹ ਦੇਖੋ, ਉਹ ਦੇਖੋ
ਪੱਟਦਾ ਬਰੋਲਾ
ਮੁੰਡਾ ਕਹਿੰਦੇ
ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਮੁੰਡਾ ਕਹਿੰਦੇ ਝੱਗਾ ਵਾਲਾ ਮਨਵੀਰ ਆਉਂਦਾ ਆਹ ਮੋਗੇ ਵਾਲਾ ਮੇਰੇ ਵੀਰੇ, ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ ਇਸ ਵੇਲੇ ਆਹ ਗੱਲਾਂ ਵੱਖਰੀਆਂ ਕਰਵਾ ਜਾਂਦਾ।
ਉਹ ਗੱਲਾਂ ਵੱਖਰੀਆਂ ਕਰਵਾ ਦਿੰਦਾ ਮੇਰੇ ਵੀਰੋ। ਉਹ ਜੱਗਿਆ ਆ ਗਰਾਊਂਡ ਦੇ ਵਿੱਚ ਟਰੈਕਟਰ ਚੱਲਦਾ ਤੇ ਨਾਲ ਹੀ ਕਹਿੰਦੇ ਦੂਜੇ ਪਾਸੇ ਦੇਖੀਏ ਇੱਕੋ ਹੀ ਇੱਕ ਰੁੱਖ ਖੜਾ ਗਰਾਊਂਡ ਦੇ ਵਿੱਚ। ਇਹਦਾ ਨਾਮ ਦੱਸਦੇ ਕੀ ਕਹਿੰਦੇ ਹੁੰਦੇ ਨੇ, ਇਹ ਰੁੱਖ ਨੂੰ ਕੀ ਕਹਿੰਦੇ ਨੇ? ਆਹ ਸੋਨਾਲੀਕਾ ਇਹਨੂੰ ਕਹਿੰਦੇ ਨੇ ਜਿਹੜਾ ਭੱਜਿਆ ਆਉਂਦਾ, ਜਿਹੜਾ ਇੱਕੋ ਇੱਕ ਖੜਾ। ਜੱਗੇ ਦਾ ਨਾਮ ਤੈਨੂੰ ਪਤਾ।
ਬੱਲੇ ਆਹ ਬੱਲੇ ਬੱਲੇ ਬੱਲੇ, ਟਰੈਕਟਰ ਨੂੰ ਕੰਬਣੀ ਚਾੜ ਦਿੰਦੀ ਆ। ਆਹ ਟੁਕੜੀ ਜਿਹੜੀ ਪਿੱਛੇ ਪਾਈ ਆ, ਆਹ ਟਰੈਕਟਰ ਨੂੰ ਕਹਿੰਦੇ ਕੰਬਣੀ ਚਾੜ ਦਿੰਦੀ ਆ, ਪਰ ਕਹਿੰਦੇ ਮਨਵੀਰ ਆ।
ਇੰਦਰਾ।
ਆਹ ਵੇਖੋ ਕਹਿੰਦੇ ਹੁਣ ਜਾਨ ਚ ਖਾਲੀ ਹੋ ਗਈ ਐਨ ਕਹਿੰਦੇ ਮੈਦਾਨ ਦੇ ਵਿੱਚ ਮੇਰੇ ਵੀਰੇ। ਉਹ ਬੱਲੇ ਬੱਲੇ,
ਸ਼ਾਬਾਸ਼ ਸ਼ਾਬਾਸ਼,
ਏ ਬੱਲੇ ਬੱਲੇ,
ਮੋਦੀ ਸਰਦਾਰ
ਬੱਲੇ ਬੱਲੇ, ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼। ਹੋਈ ਪਈ ਆ ਦੁਨੀਆ ਤੇ ਖੇਡ ਕੇ ਤਿਆਰ ਹੋਈ ਪਈ ਆ। ਮਲਕ ਵਾਲਾ ਹੋਈ ਭੱਲਾ ਵਾਲਾ ਮਨਵੀਰ ਆਉਂਦਾ ਸੋਨਾਲੀਕਾ ਲਈ।
ਝੋਲਾ ਵੀ ਚੱਲੀ ਜਾਂਦਾ, ਧਰਤੀ ਖੜਕ ਸਿੰਘ ਦੀ ਆ।
ਆਹ ਧਰਤੀ ਕਹਿੰਦੇ ਖੜਕ ਸਿੰਘ ਦੀ ਆ ਮੇਰੇ ਵੀਰੋ। ਆਹ ਕਹਿੰਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਆਹ ਮਨਵੀਰਿਆ, ਉਹ ਮਨਵੀਰਿਆ, ਖੱਚੋ ਨੌਜਵਾਨਾਂ, ਉਹ ਬੱਲੇ ਬੱਲੇ ਬੱਲੇ।
ਉਹ ਕਹਿੰਦੇ ਜੇ ਆਹ ਟਰੈਕਟਰ ਦੀ ਗੱਲ ਕਰੀਏ, ਇਹਦਾ ਟਾਈਮ ਆ ਓਏ ਦਰਸ਼ਕੋ 1 ਮਿੰਟ 53 ਸੈਕਿੰਡ 97 ਦਾ।
ਉਹ ਰੌਲਾ
ਲੈ ਵੀ ਮਿੱਤਰੋ, 1 ਮਿੰਟ 53 ਸੈਕਿੰਡ।
1
53।
97 ਮੇਰੇ ਮਿੱਤਰੋ।
1:53.97, 1:53.97 ਆ ਮਿੱਤਰੋ।
ਧਰਤੀ ਦਾ ਮੇਰੇ ਵੀਰੋ, ਕਹਿੰਦਾ
ਗੁਰਦੇਵ ਦੀ ਰਾਓ ਸਾਹਿਬ ਮੇਰੇ ਵੀਰੋ।
ਟਰੈਕਟਰ ਹੀ ਦਿਖਣੋਂ ਹਟਾਤਾ।
ਹੁਣ ਕਹਿੰਦੇ ਆਹ ਟਰੈਕਟਰ ਦੀ ਗੱਲ ਕਰੀਏ ਜੇ ਪੰਜਾਬ ਡੀਜ਼ਲ ਪਾਵਰ ਸਮਾਨ ਵਾਲੇ ਵੀਰਾਂ ਵੱਲੋਂ ਕਹਿੰਦੇ ਇਸ ਟਰੈਕਟਰ ਤੇ ਵੱਡਾ ਮਾਣ ਕੀਤਾ ਜਾ ਰਿਹਾ। ਇਹ ਜਿਹੜਾ ਮੁੰਡਾ ਇਹਨੂੰ ਗੁਰਵੀਰ ਕਹਿੰਦੇ ਨੇ, ਇਹਦਾ ਫਲੇੜਾ ਪਿੰਡ ਆ, ਓਏ ਇਹਦਾ ਫਲੇੜਾ ਪਿੰਡ ਆ ਮੇਰੇ ਵੀਰੋ। ਗੁਰਵੀਰ ਫਲੇੜੇ ਵਾਲਾ ਉਹ ਜਲਦੀ ਲੈ ਕੇ ਗਰਾਊਂਡ ਦੇ ਵਿੱਚ ਆ ਗਿਆ ਫਲੇੜੇ ਵਾਲਾ ਗੁਰਵੀਰ।
ਆਹ ਕਹਿੰਦੇ ਟਰਾਲੀ ਮੇਰੇ ਵੀਰੇ, ਇਹ ਕਹਿੰਦੇ ਕਮਾਲ ਕਰਦੀ ਹੋਈ। ਆਹ ਵੇਖੋ ਸਾਹਮਣੇ, ਐਨ ਕਹਿੰਦੇ ਜ਼ੋਰ ਲੱਗਿਆ ਹੋਇਆ। ਆਹ ਫਲੇੜੇ ਵਾਲਿਆ, ਖਿੱਚ ਲਾ ਨੌਜਵਾਨਾਂ, ਖਿੱਚ ਖਿੱਚ। ਲਓ ਮੁੰਡਾ ਕਹਿੰਦੇ ਫਲੇੜੇ ਦੀ ਧਰਤੀ ਦਾ ਇਸ ਵੇਲੇ ਕਹਿੰਦੇ ਕਰਦਾ ਹੋਇਆ ਕਮਾਲ ਮੇਰੇ ਵੀਰੋ, ਲੱਗਿਆ ਹੋਇਆ।
ਐਨ ਧੂਆਂ ਤੋੜ ਉਹ ਅਮਰੀਕ ਭੈਣੀ ਜੱਸੇ ਵਾਲਿਆ, ਆ ਦੇਖ ਲੈ ਤੇਰੇ ਮੋਬਾਈਲ ਦੇ ਵਿੱਚ ਇਹ ਰੀਲ ਚੱਲੂ ਵੀ। ਆਹ ਦੇਖੋ, ਆਹ ਦੇਖੋ ਭਾਈ ਇਧਰਲੇ ਪਾਸੇ ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ, ਟਿਕਾਣੇ ਲੱਗਿਆ ਹੋਇਆ ਮਾਸਟਰ ਝੱਲਿਆ।
ਆਹ ਦੇਖੋ, ਰੇਤਾ ਰੇਤਾ ਰੇਤਾ, ਧੂਆਂ ਤਾਂ ਦੀਂਦੇ ਨਹੀਂ ਮਿੱਤਰੋ, ਰੇਤਾ ਰੇਤਾ ਕਰਿਆ ਪਿਆਗਾ, ਧੂਆਂ ਤਾਂ ਦੀਂਦੇ ਨਹੀਂ, ਰੇਤਾ ਰੇਤਾ ਹੀ ਕਰਿਆ ਪਿਆਗਾ।
ਆਹ ਟਿਕਾਣੇ ਲੱਗਿਆ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਹੋਈ ਪਈ ਆ, ਪੂਰਾ ਜ਼ੋਰ ਲੱਗਿਆ ਹੋਇਆ ਇਸ ਵੇਲੇ ਕਹਿੰਦੇ ਐਨ ਕਹਿੰਦੇ ਤੇ ਕਮਾਲ ਆਹ ਕੇ ਧੂੜਾਂ ਪੱਟੀ ਜਾਂਦੇ ਨੇ। ਆਹ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਧੂੜਾਂ ਪੱਟੀ ਜਾਂਦੇ ਨੇ। ਏ ਅੱਬੋ।
ਓ
ਉਹ ਕਹਿੰਦੇ ਗੱਲਾਂ ਵੱਖਰੀਆਂ ਨੇ, ਅੱਪ ਹੋ ਗਈ ਗੱਲ। ਇਹਦਾ ਟਾਈਮ ਆ ਜੀ 2 ਮਿੰਟ 19 ਸੈਕਿੰਡ 47 ਮਿੱਤਰੋ, 2
2:19.47, 2:19.47 ਆ ਗਿਆ ਮਿੱਤਰੋ ਇਹਦਾ ਟਾਈਮ।
47।
ਧੱਕ ਮਹਿਕਮਾ ਮੇਰੇ ਮਿੱਤਰੋ, ਧਰਤੀ ਧੱਕ ਮਹਿਕਮਾ। ਕਲੱਚ ਦੇ ਟਾਈਮ ਆ ਜੀ ਇੱਧਰ। ਤੁਸੀਂ ਕਲੱਚ ਛੱਡੋ ਤੇ ਟਾਈਮ ਆਪਣੇ ਆਪ ਲੱਗ ਜਾਣਾ। ਛੱਡੋ ਕਿਹੜਾ ਕਲੱਚ। ਆਓ ਸਾਹਮਣੇ ਕਹਿੰਦੇ ਹੱਡੀਆਂ ਮੇਰੇ ਮਿੱਤਰੋ, ਆਓ ਬੱਲੇ ਬੱਲੇ ਹੋਈ ਪਈ ਆ ਅੱਜ ਕਹਿੰਦੇ ਆਓ ਧਰਤੀ ਖੜਕ ਸਿੰਘ ਵਾਲੇ ਦੀ ਆ। ਮਾਨਸਾ ਜ਼ਿਲ੍ਹੇ ਦਾ ਬੇਟਾ ਆਹ ਪੂਰੀ ਪੱਟੀ ਦੇ ਵਿੱਚ ਗੱਲਾਂ ਵੱਖਰੀਆਂ ਨੇ। ਆਹ ਵੱਖਰਾ ਨਜ਼ਾਰਾ ਪੈਰ ਮਾਰੋ ਪਿੰਡ ਦਾ, ਆਹ ਵੱਖਰਾ।
ਨਜ਼ਾਰਾ ਹੈ ਨਾਲ ਪਿੰਡ ਦਾ ਆਹ ਪੀ ਕੇ ਦੇਖੀ ਪਾਣੀ ਆਹ ਸਾਡੀ ਖੂਹ ਦੀ ਪਿੰਡ ਦਾ ਉਹਨਾਂ ਨੇ ਕਿਸੇ ਵੀ ਕੰਮ ਦਾ ਕਿ ਲੀਲਾ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ। ਆਹ ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ, ਆਹ ਬੰਦਾ ਹੌਲੀ ਹੌਲੀ ਪੌੜੀਆਂ ਚੜ੍ਹਨ ਸਿੱਖਦਾ। ਹੁਣ ਗੱਡੀ ਦੇ ਵਿੱਚ ਵਾਧਾ ਹੋ ਗਿਆ, ਆਹ ਗੱਡੀ ਦੇ ਵਿੱਚ ਵਾਧਾ ਹੋ ਗਿਆ ਮੇਰੇ ਵੀਰੋ, ਗੱਡੀਆਂ ਤੇਜ਼ ਹੋ ਗਈਆਂ। ਆਹ ਧਰਤੀ ਧੱਕ ਮਹਿਕਮੇ ਵਾਲਿਆ, ਓਏ ਮੁੰਡਿਆ ਹਨੀਸਿਆ ਗੱਲ ਬਣਾਉਣੀ ਪੈਣੀ ਐ, ਆਹ ਗੱਲ ਬਣਾਉਣੀ ਪੈਣੀ ਐ। ਐਨ ਕਦੇ ਖੇਡ ਦੇ ਆਹ ਜੱਟਾਂ ਲਈ ਜਹਾਜ਼ ਆ, ਆਹ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਆਹ ਸਾਹਮਣੇ ਕਹਿੰਦੇ ਤੋਤੇ ਦਾ ਟਰਾਲਾ ਆਉਂਦਾ ਮੇਲ ਦਾ ਮੇਰੇ ਵੀਰੋ, ਆਹ ਤੋਤੇ ਦਾ ਟਰਾਲਾ ਆਉਂਦਾ ਮੇਲ ਦਾ। ਪਰ ਵੇਖਾਂਗੇ ਮੁੰਡਾ ਸਰਦੂਲਗੜੀਆ, ਆਹ ਵੇਖਾਂਗੇ ਕਰਦਾ ਹੋਇਆ ਕਮਾਲ। ਧਰਤੀ ਧੱਕ ਮਹਿਕਮਾ ਬੱਲੇ ਏ ਅੱਪੋ ਕਰੋ 2:10:47 ਮਿੱਤਰੋ ਦਾ ਟਾਈਮ ਆ ਜੀ ਉਸ ਟਰੈਕਟਰ ਦਾ।
2:10:47, 2:10:47।
JDLC group ਵਾਲਿਆਂ ਦਾ ਹੱਥ ਭਰਿਆ ਹੋਇਆ। ਕਹਿੰਦੇ ਕੌਣ ਨੇ JDLC ਵਾਲੇ? ਪ੍ਰਿੰਸ ਸੰਧੂ ਹੋਣੀ। ਹਾਂ, ਕਹਿੰਦੇ ਵੀ ਸਾਡੇ ਪ੍ਰਿੰਸ ਵਿਰਕ ਹੋਣੀ ਤੇ ਅਮਨ ਸੰਧੂ ਹੋਣੀ, ਸਾਡੇ ਵੀਰਾਂ ਦਾ ਧੰਨਵਾਦ ਹੈ।
ਆਹ ਵੱਡਾ ਧੰਨਵਾਦ ਆ। ਆਹ ਕਹਿੰਦੇ ਫੋਟੋ ਲਵਾਈ ਫਿਰਦਾ ਮੁੰਡਾ ਕਹਿੰਦੇ ਸਿੱਧੂ ਮੂਸੇ ਵਾਲੇ ਦੀ ਮੇਰੇ ਵੀਰੋ, ਕਿ ਦਿਲ ਦਾ ਨਹੀਂ ਮਾੜਾ। ਆਹ ਜੱਟ ਸਿੱਧੂ ਮੂਸੇ ਪਿੰਡ ਵਾਲਾ ਦਿਲ ਦਾ ਨਹੀਂ ਮਾੜਾ। ਆਹ ਕਹਿੰਦੇ ਮੁੰਡਾ ਫੈਨ ਆ ਸਿੱਧੂ ਮੂਸੇ ਵਾਲੇ ਦਾ ਮੇਰੇ ਵੀਰੋ। ਆਹ ਵੇਖੋ ਸਾਹਮਣੇ ਜੇ ਸੋਨੂ ਦੀ ਆੜੀ ਆ, ਕਹਿੰਦੇ ਗੱਡੀ ਤੇ ਸੋਨੂ ਦੀ ਆੜੀ ਆ।
ਸੜਤਾ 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 ਸੜਤਾ। ਲੈ ਮਿੱਤਰੋ, JDLC ਵਾਲਿਆਂ ਦਾ ਸੜਤਾ, ਕਹਿੰਦੇ ਸੜਤਾ।
ਦੇਖੋ ਗੱਲਾਂ ਵੱਖਰੀਆਂ ਦਰਸ਼ਕਾਂ ਦੇ ਪੱਬ ਕਰਦੇ ਹੋਏ।
ਆਹ ਗੁਰਦੀਪ ਕਹਿੰਦੇ ਸਪੀਡੀ ਆ ਮੁੰਡਾ ਸਪੀਡੀ।
ਗੇੜਾ ਗੇੜਾ ਪੂਰਾ ਸਿਰਾ।
ਆਹ ਵੇਖੋ ਸਾਹਮਣੇ, ਪਰ ਇੱਥੇ ਆ ਕੇ ਗੱਲਾਂ ਹੋਰ ਬਣ ਜਾਂਦੀਆਂ ਨੇ। ਇਹ ਗੁਰਦੀਪ ਸਿਆ ਫਟਾਉਂਦੇ ਆ ਸਾਡੇ ਵੀਰ, ਐਨ ਕਹਿੰਦੇ ਆਹ ਵੱਡਾ ਮਾਣ ਕਰਦੇ ਆ। ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੋ।
ਹੋ ਗਈ ਕਮਾਲ, ਘੁੰਮ ਕੇ ਰਮਾਲ, ਉਹ ਮੇਲਾ ਖੜਕ ਸਿੰਘ ਵਾਲੇ ਦੀ ਧਰਤੀ ਦਾ, ਉਹ ਚਾਅ ਚੜ੍ਹਦਾ, ਚਾਅ ਚੜ੍ਹਦਾ, ਮੇਲਾ ਸਾਡੇ ਵੀ ਹੋਣਾ ਦਾ। ਇਹ ਗੱਲ ਬਣ ਗਈ। ਸੰਦੀਪ ਭਾਈ ਕਾ, ਗੁਰਪ੍ਰੀਤ ਬੰਟੀ ਕਾ, ਕੁਲਵਿੰਦਰ ਨੰਬਰਦਾਰ, ਨਵਿੰਦਰ ਸੰਧੂ, ਬੱਬੂ ਸੰਧੂ, ਗੁਰਸੇਵਕ ਬਾਪੂ ਕਾ, ਹਰਦੀਪ ਕਲਾਸਰੀ ਸਾ, ਹਰਜਿੰਦਰ ਜਿੰਦਰਾ, ਕਾਲਾ ਕਬੱਡੀ ਖਿਡਾਰੀ, ਕਾਂਤਾ ਮਾਨ ਤੇ ਜੱਗੀ ਭਾਈ ਕਾ। ਵੀਰਾਂ ਦਾ ਧੰਨਵਾਦ ਆ ਵੀਰੇ, ਬਾਅਦ ਚ ਗੱਲ ਕਰਨੀ ਆ ਦੇਖੀਏ।
ਆਹ ਵੱਡਾ ਧੰਨਵਾਦ ਆ ਸਾਹਮਣੇ।
ਬੱਲੇ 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 ਬੱਲੇ
ਬੱਲੇ ਬੱਲੇ ਏ ਅੱਪੋ।
ਇਹ ਭੱਜੇ ਫਿਰਦੇ ਨੇ ਦਰਸ਼ਕ, ਮੈਨੂੰ ਘੜੀ ਦਾ ਟਾਈਮ ਦੇਖਣਾ ਪਊ ਵੀ ਇੱਥੋਂ ਗਰਾਊਂਡ ਕਲੀਅਰ ਕਰ ਦਿਓ ਭਾਈ, ਗਰਾਊਂਡ ਕਲੀਅਰ ਕਰ ਦਿਓ।
ਦੇਖਦੇ ਆ ਮਿੱਤਰੋ ਕੀ ਟਾਈਮ ਆਇਆ ਟਰੈਕਟਰ ਦਾ।
ਭਾਈ ਹੁਣ ਦਰਸ਼ਕੋ ਟਾਈਮ ਸੁਣ ਕੇ ਤਾੜੀ ਮਾਰਨੀ ਪੈਣੀ ਆ। ਇੱਕ ਮਿੰਟ ਜੀ, ਇਹਦਾ ਟਾਈਮ ਜਿਹੜਾ ਜੀ ਲੈਬ ਵਾਲਾ ਵੀਰ ਜੀ ਰਿਕਾਰਡ ਇੱਧਰ ਦਾ ਉੱਧਰ ਕੈਮਰਾ ਇੱਧਰ ਕਰ ਦਿਓ ਪਲੀਜ਼, ਕਿਉਂਕਿ ਹੁਣ ਸਾਨੂੰ ਫੋਨ ਕਾਲ ਆ ਗਿਆ।
ਟਾਈਮ ਆਇਆ 1:45.91। ਲੋ ਮਿੱਤਰੋ, ਫਸਟ ਨੰਬਰ ਤੇ।